ਪੰਜਾਬੀ ਸੁਪਰਸਟਾਰ Diljit Dosanjh, ਜੋ ਕਿ ਆਪਣੇ ਦਿਲ ਦਿਮਾਗ ਟੂਰ ਨਾਲ ਘਰ-ਘਰ ਵਿੱਚ ਅੱਗ ਲਗਾ ਰਿਹਾ ਹੈ, ਆਪਣੀ ਆਉਣ ਵਾਲੀ ਫਿਲਮ Punjab ਪਚਾਨਵੇਂ ਦੀ ਪਹਿਲੀ ਝਲਕ ਸਾਂਝੀ ਕੀਤੀ ਹੈ। ਸ਼ਨੀਵਾਰ ਨੂੰ ਦਿਲਜੀਤ ਨੇ ਆਪਣੇ ਇੰਸਟਾਗ੍ਰਾਮ 'ਤੇ ਕੁਝ ਤਸਵੀਰਾਂ ਦੀ ਇੱਕ ਲੜੀ ਸਾਂਝੀ ਕੀਤੀ, ਜਿਸ ਵਿੱਚ ਉਹ ਫਿਲਮ ਨੂੰ ਆਪਣੇ ਕਿਰਦਾਰ ਵਿੱਚ ਦਿਖਾਇਆ ਹੈ। ਉਹਨਾਂ ਨੇ ਕੈਪਸ਼ਨ 'ਚ ਲਿਖਿਆ, "ਮੈਂ ਹਨੇਰੇ ਨੂੰ ਚੁਣੌਤੀ ਦਿੰਦਾ ਹਾਂ, Punjab ਪਚਾਨਵੇਂ।" ਪਹਿਲੀ ਤਸਵੀਰ ਵਿੱਚ Diljit Dosanjh ਨੂੰ ਇੱਕ ਕੱਚੇ ਲੁੱਕ ਵਿੱਚ ਫਰਸ਼ 'ਤੇ ਬੈਠੇ ਦੇਖਿਆ ਜਾ ਸਕਦਾ ਹੈ। ਇੱਕ ਸਧਾਰਨ ਕੁੜਤੇ ਅਤੇ ਪੱਗ ਵਿੱਚ ਸਜੇ ਉਸਦਾ ਲਹੂ-ਲੁਹਾਨ ਅਤੇ ਡਿੱਗਿਆ ਹੋਇਆ ਚਿਹਰਾ ਦਰਦ ਅਤੇ ਲਚਕੀਲੇਪਣ ਦੀ ਸ਼ਕਤੀਸ਼ਾਲੀ ਭਾਵਨਾ ਨੂੰ ਦਰਸਾਉਂਦਾ ਹੈ। ਇਹ ਫਿਲਮ ਮਨੁੱਖੀ ਅਧਿਕਾਰ ਕਾਰਕੁਨ Jaswant Singh Khalra ਦੇ ਜੀਵਨ 'ਤੇ ਆਧਾਰਿਤ ਹੈ। ਇੱਕ ਹੋਰ ਫੋਟੋ ਵਿੱਚ ਖਾਲੜਾ ਦੀ ਨਿੱਜੀ ਜ਼ਿੰਦਗੀ ਦੀ ਝਲਕ ਦਿੰਦੀ ਹੈ, ਜਿਸ ਵਿੱਚ Diljit Dosanjh ਨੂੰ ਖਾਲੜਾ ਦੇ ਰੂਪ ਵਿੱਚ ਦਿਖਾਇਆ ਗਿਆ ਹੈ। ਦੋ ਬੱਚਿਆਂ ਨਾਲ ਪੋਜ਼ ਦਿੰਦੇ ਹੋਏ ਕਾਰਕੁਨ ਦੇ ਅਸਲੀ ਜੀਵਨ ਦੇ ਸਫ਼ਰ ਦੀ ਦਿਲੋਂ ਝਲਕ ਪੇਸ਼ ਕੀਤੀ ਗਈ ਹੈ। ਪੰਜਾਬ ਵਿੱਚ ਖਾੜਕੂਵਾਦ ਦੇ ਦੌਰ ਵਿੱਚ Jaswant Singh Khalra Punjab ਦੇ ਅੰਮ੍ਰਿਤਸਰ ਸ਼ਹਿਰ ਵਿੱਚ ਇੱਕ ਬੈਂਕ ਦਾ ਡਾਇਰੈਕਟਰ ਸੀ। Operation blue star, Indira Gandhi ਦੀ ਹੱਤਿਆ ਅਤੇ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਦੰਗਿਆਂ ਤੋਂ ਬਾਅਦ ਪੰਜਾਬ ਨੂੰ ਕਿਸੇ ਵੀ ਕਾਰਨ ਕਰਕੇ ਸ਼ੱਕੀ ਵਿਅਕਤੀ ਹਿਰਾਸਤ ਵਿੱਚ ਲੈਣ ਦਾ ਪੁਲਿਸ ਨੂੰ ਅਧਿਕਾਰ ਦੇ ਦਿੱਤਾ ਗਿਆ ਸੀ, ਸਪੱਸ਼ਟ ਤੌਰ 'ਤੇ ਸ਼ੱਕੀ ਅੱਤਵਾਦੀਆਂ ਵਜੋਂ। ਪੁਲਿਸ 'ਤੇ ਕਾਤਲਾਂ ਨੂੰ ਲੁਕਾਉਣ ਲਈ ਨਿਹੱਥੇ ਸ਼ੱਕੀਆਂ ਨੂੰ ਗੋਲੀਬਾਰੀ ਵਿੱਚ ਮਾਰਨ ਅਤੇ ਹਜ਼ਾਰਾਂ ਲਾਸ਼ਾਂ ਨੂੰ ਸਾੜਨ ਦਾ ਦੋਸ਼ ਸੀ। ਖਾਲੜਾ ਇੱਕ ਸਮੇਂ ਵਿੱਚ ਚਾਰ ਵੱਡੇ ਕੇਸਾਂ ਦੀ ਜਾਂਚ ਕਰ ਰਿਹਾ ਸੀ, ਸਬੂਤ ਅਤੇ ਗਵਾਹ ਇਕੱਠੇ ਕਰਦਾ ਰਿਹਾ। Central Board of Film Certification in India ਦੇ ਨਿਰਮਾਤਾਵਾਂ ਨੇ ਫਿਲਮ ਵਿੱਚ ਇੱਕ ਸੌ ਵੀਹ ਕਟੌਤੀਆਂ ਦਾ ਪ੍ਰਸਤਾਵ ਦਿੱਤਾ ਸੀ। ਇਸ ਦੇ ਸੰਵੇਦਨਸ਼ੀਲ ਵਿਸ਼ੇ ਦੇ ਮੱਦੇਨਜ਼ਰ ਫਿਲਮ ਪ੍ਰਦਰਸ਼ਨ ਨੂੰ ਲੈ ਕੇ ਕੋਈ ਪੱਕਾ ਨਹੀਂ ਸੀ। ਹਾਲਾਂਕਿ Diljit Dosanjh ਦੇ ਵੱਡੇ ਉਭਾਰ ਅਤੇ ਵਿਸ਼ਵ ਵਿਆਪੀ ਧਿਆਨ ਤੋਂ ਬਾਅਦ ਅਜਿਹਾ ਲੱਗਦਾ ਹੈ ਕਿ ਫਿਲਮ ਆਖਰਕਾਰ ਦਿਨ ਦੀ ਰੋਸ਼ਨੀ ਦੇਖਣ ਦੇ ਯੋਗ ਹੋਵੇਗੀ।